ਏਕਤਾ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਮੁੱਖ ਮੰਤਰੀ bhagwant mann ਨੇ ਦਸ ਤੇ ਪੰਦਰਾਂ ਜਨਵਰੀ ਲਈ ਪੰਜਾਬ 'ਚ ਕਰਤੇ ਦੋ ਵੱਡੇ ਐਲਾਨ, ਸੁਣਾਈ ਖੁਸ਼ਖਬਰੀ। ਜਿੱਤੇਗਾ ਪੰਜਾਬ ਜਿੱਤੇਗੀ ਕਾਂਗਰਸ ਰੈਲੀ 'ਚ ਗਰਜੇ ਨਵਜੋਤ ਸਿੰਘ ਸਿੱਧੂ, bhagwant mann ਸਮੇਤ ਬਾਦਲ ਪਰਿਵਾਰ ਤੇ ਕੀਤਾ ਵੱਡਾ ਹਮਲਾ। ਪੰਜਾਬ ਦੇ ਸਕੂਲਾਂ 'ਚ ਚੌਦਾਂ ਜਨਵਰੀ ਤੱਕ ਵਧੀਆਂ ਛੁੱਟੀਆਂ, ਕੜਾਕੇ ਦੀ ਠੰਡ ਦੇ ਮੱਦੇਨਜ਼ਰ ਮਾਨ ਸਰਕਾਰ ਨੇ ਲਿਆ ਫੈਸਲਾ। ਬਿਜਲੀ ਡਿਫਾਲਟਰਾਂ ਖਿਲਾਫ ਪਾਵਰਕੌਮ ਦੀ ਵੱਡੀ ਕਾਰਵਾਈ, ਦੋ ਸੌ ਸਤਾਰਾਂ ਡਿਫਾਲਟਰਾਂ ਤੋਂ ਇੱਕ ਪੁਆਇੰਟ ਸੰਤਾਲੀ ਕਰੋੜ ਸੱਠ ਲੱਖ ਰੁਪਏ ਦੀ ਕੀਤੀ ਵਸੂਲੀ। ਰਜਿਸਟਰੀਆਂ ਨੇ ਭਰਿਆ ਸਰਕਾਰੀ ਖਜ਼ਾਨਾ, ਕੈਬਨਿਟ ਮੰਤਰੀ ਨੇ ਪੰਜਾਬੀਆਂ ਨੂੰ ਸੁਣਾਈ ਵੱਡੀ ਖੁਸ਼ਖਬਰੀ। ਸੂਬੇ ਵਿੱਚ ਠੰਡ ਤੇ ਸੰਘਣੀ ਧੁੰਦ ਦਾ ਕਹਿਰ ਜਾਰੀ, ਪੰਜਾਬ ਦੇ ਗਿਆਰਾਂ ਜ਼ਿਲ੍ਹਿਆਂ ਵਿੱਚ ਔਰੇਂਜ ਅਲਰਟ ਜਾਰੀ। ਪੰਜਾਬ ਵਿਧਾਨ ਸਭਾ ਵੱਲੋਂ ਪਾਸ ਕਰਕੇ ਭੇਜੇ ਗਏ ਤਿੰਨ ਬਿੱਲਾਂ ਨੂੰ ਮਿਲੀ ਮਨਜ਼ੂਰੀ, ਸੀਐਮ ਮਾਨ ਨੇ ਗਵਰਨਰ ਦਾ ਕੀਤਾ ਧੰਨਵਾਦ। ਪੰਜਾਬ ਸਰਕਾਰ ਨੇ ਵੱਡਾ ਐਲਾਨ ਕਰਦਿਆਂ ਕਿਹਾ ਕਿ ਪੰਦਰਾਂ ਜਨਵਰੀ ਨੂੰ ਪੂਰੇ ਸੂਬੇ ਵਿੱਚ ਇੱਕ ਵਾਰ ਫਿਰ ਵਿਸ਼ੇਸ਼ ਕੈਂਪ ਲਗਾਇਆ ਜਾਵੇਗਾ। ਇਹ ਫੈਸਲਾ ਮੁੱਖ ਮੰਤਰੀ bhagwant mann ਨੇ ਲਿਆ ਹੈ। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਟਵੀਟ ਕਰਕੇ ਕਿਹਾ ਕਿ ਬੀਤੇ ਦਿਨੀ ਪੰਜਾਬ ਵਿੱਚ ਇੰਤਕਾਲਾਂ ਦੇ ਮਾਮਲਿਆਂ ਨੂੰ ਨਿਪਟਾਉਣ ਲਈ ਤਹਿਸੀਲਾਂ ਤੇ ਸਬ ਤਹਿਸੀਲਾਂ ਵਿੱਚ ਵਿਸ਼ੇਸ਼ ਕੈਂਪ ਲਗਾਏ ਗਏ, ਜਿੱਥੇ ਇਕੱਤੀ ਹਜ਼ਾਰ ਤੋਂ ਵੱਧ ਕੇਸਾਂ ਦਾ ਨਿਪਟਾਰਾ ਕੀਤਾ ਗਿਆ ਹੈ। ਇਹ ਇੱਕ ਚੰਗੀ ਪਹਿਲ ਹੈ ਅਤੇ ਅਸੀਂ ਲੋਕਾਂ ਨੂੰ ਸਹੂਲਤ ਦੇਣ ਲਈ ਲਗਾਤਾਰ ਅਜਿਹੇ ਉਪਰਾਲੇ ਕਰਾਂਗੇ। ਅਸੀਂ ਦੁਬਾਰਾ ਪੰਦਰਾਂ ਜਨਵਰੀ ਨੂੰ ਇਹ ਕੈਂਪ ਲਾਵਾਂਗੇ ਅਤੇ ਇਸ ਦੇ ਨਾਲ ਹੀ ਆਉਣ ਵਾਲੇ ਸਮੇਂ ਵਿੱਚ ਮਾਲ ਮੰਤਰੀ ਪੰਜਾਬ ਸਾਰੀਆਂ ਤਹਿਸੀਲਾਂ ਦਾ ਦੌਰਾ ਕਰਕੇ ਸਾਰੀ ਸਥਿਤੀ ਦਾ ਜਾਇਜ਼ਾ ਲੈਣਗੇ। ਇਸ ਦੇ ਨਾਲ ਹੀ ਮੁੱਖ ਮੰਤਰੀ bhagwant mann ਨੇ ਇੱਕ ਹੋਰ ਐਲਾਨ ਕਰਦਿਆਂ ਕਿਹਾ ਕਿ ਦਸ ਜਨਵਰੀ ਨੂੰ ਪੰਜਾਬ ਦੇ ਸੱਤ ਸੌ ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਦੇ ਨਿਯੁਕਤੀ ਪੱਤਰ ਦਿੱਤੇ ਜਾਣਗੇ। ਇਹ ਐਲਾਨ ਮੁੱਖ ਮੰਤਰੀ bhagwant mann ਨੇ ਰੈਲੀ ਦੌਰਾਨ ਕੀਤਾ ਹੈ। ਉਹਨਾਂ ਕਿਹਾ ਕਿ ਉਹ ਦਸ ਜਨਵਰੀ ਨੂੰ ਚੰਡੀਗੜ੍ਹ ਵਿੱਚ ਸੱਤ ਸੌ ਨੌਜਵਾਨ ਮੁੰਡੇ ਕੁੜੀਆਂ ਨੂੰ ਨਿਯੁਕਤੀ ਪੱਤਰ ਵੰਡਣਗੇ। ਕਾਂਗਰਸ ਦੇ ਤੇਜ਼ ਤਰਾਰ ਨੇਤਾ ਸਾਬਕਾ ਪੰਜਾਬ ਪ੍ਰਧਾਨ ਨਵਜੋਤ ਸਿੰਘ ਸਿੱਧੂ ਨੇ ਜਿੱਤੇਗਾ ਪੰਜਾਬ ਜਿੱਤੇਗੀ ਕਾਂਗਰਸ ਰੈਲੀ ਨੂੰ ਸੰਬੋਧਨ ਕੀਤਾ। ਇਸ ਮੌਕੇ ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਪੰਜਾਬ ਨੂੰ ਹੁਣ ਤੱਕ ਸਾਰੀਆਂ ਸਰਕਾਰਾਂ ਦੇ ਮੁੱਖ ਮੰਤਰੀਆਂ ਨੇ ਨਿੱਜੀ ਲਾਲਸਾ ਕਰਕੇ ਬਰਬਾਦ ਕਰਕੇ ਰੱਖ ਦਿੱਤਾ ਹੈ ਅਤੇ ਕਦੇ ਵੀ ਪੰਜਾਬ ਦੇ ਕਿਸਾਨ, ਮਜ਼ਦੂਰਾਂ, ਮੁਲਾਜ਼ਮਾਂ, ਨੌਜਵਾਨਾਂ ਦੀ ਗੱਲ ਨਹੀਂ ਕੀਤੀ। ਨਵਜੋਤ ਸਿੱਧੂ ਨੇ ਇਲਜ਼ਾਮ ਲਾਇਆ ਕਿ ਕੇਂਦਰ ਸਰਕਾਰ ਵੱਲੋਂ ਵੀ ਕਦੇ ਵੀ ਸਹਿਯੋਗ ਨਹੀਂ ਮਿਲਿਆ। ਨਵਜੋਤ ਸਿੰਘ ਸਿੱਧੂ ਨੇ ਪੰਜਾਬ ਦੀ ਮੌਜੂਦਾ ਸਰਕਾਰ ਨੂੰ ਵੀ ਕਰੜੇ ਹੱਥੀਂ ਲਿਆ ਹੈ ਤੇ ਕਿਹਾ ਕਿ ਮੁੱਖ ਮੰਤਰੀ bhagwant mann ਲੋਕ ਮੁੱਦਿਆਂ ਦੀ ਗੱਲ ਕਰਦੇ ਸੀ, ਪਰ ਅੱਜ ਖੁਦ ਡੇਢ ਸੌ ਗੱਡੀਆਂ ਦੇ ਕਾਫਲੇ ਤਹਿਤ ਨਿਕਲਦੇ ਹਨ ਅਤੇ ਪੈਸੇ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ, ਜਿਸ ਕਰਕੇ ਪੰਜਾਬ ਕੰਗਾਲੀਆ ਹੋ ਰਿਹਾ ਹੈ ਤੇ ਕਰਜ਼ੇ ਦੀ ਮਾਰ ਹੇਠ ਦੱਬਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਅੱਜ ਪੰਜਾਬ ਨੂੰ ਬਚਾਉਣ ਲਈ ਮੌਜੂਦਾ ਸਿਸਟਮ ਨੂੰ ਬਦਲਣ ਦੀ ਲੋੜ ਹੈ, ਕਿਉਂਕਿ ਪੰਜਾਬ ਦੇ ਹਾਲਾਤ ਦਿਨੋ ਦਿਨ ਵਿਗੜਦੇ ਜਾ ਰਹੇ ਹਨ। ਇਸ ਮੌਕੇ ਉਹਨਾਂ ਨੇ ਬਾਦਲ ਪਰਿਵਾਰ ਨੂੰ ਵੀ ਨਿਸ਼ਾਨੇ ਤੇ ਲਿਆ ਤੇ ਕਿਹਾ ਕਿ ਸਿੱਖ ਕੌਮ ਦਾ ਨੁਕਸਾਨ ਹੋ ਰਿਹਾ ਹੈ, ਜਥੇਦਾਰਾਂ ਨੂੰ ਮੁੱਖ ਮੰਤਰੀ ਆਪਣੇ ਘਰਾਂ ਵਿੱਚ ਬੁਲਾ ਕੇ ਫੈਸਲੇ ਲਾਗੂ ਕਰਵਾਉਂਦੇ ਹਨ, ਜੋ ਠੀਕ ਨਹੀਂ ਹੈ। ਪੰਜਾਬ ਦੇ ਸਕੂਲਾਂ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸਕੂਲਾਂ ਵਿੱਚ ਅੱਠ ਜਨਵਰੀ ਤੋਂ ਚੌਦਾਂ ਜਨਵਰੀ ਤੱਕ ਸਕੂਲ ਬੰਦ ਰੱਖਣ ਦਾ ਫੈਸਲਾ ਲਿਆ ਗਿਆ ਹੈ। ਕੜਾਕੇ ਦੀ ਠੰਡ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਫੈਸਲਾ ਲਿਆ ਗਿਆ ਹੈ। ਇਸ ਦੀ ਜਾਣਕਾਰੀ ਮੁੱਖ ਮੰਤਰੀ bhagwant mann ਨੇ ਟਵੀਟ ਕਰਕੇ ਸਾਂਝੀ ਕੀਤੀ ਹੈ। ਮੁੱਖ ਮੰਤਰੀ bhagwant mann ਨੇ ਟਵੀਟ ਕਰਦਿਆਂ ਲਿਖਿਆ ਕਿ ਕੜਾਕੇ ਦੀ ਠੰਡ ਨੂੰ ਧਿਆਨ ਵਿੱਚ ਰੱਖਦੇ ਹੋਏ ਪੰਜਾਬ ਦੇ ਦਸਵੀਂ ਕਲਾਸ ਤੱਕ ਦੇ ਸਾਰੇ ਸਰਕਾਰੀ ਅਤੇ ਪ੍ਰਾਈਵੇਟ ਸਕੂਲਾਂ ਵਿੱਚ ਅੱਠ ਜਨਵਰੀ ਤੋਂ ਚੌਦਾਂ ਜਨਵਰੀ ਤੱਕ ਛੁੱਟੀਆਂ ਕਰਨ ਦਾ ਫੈਸਲਾ ਕੀਤਾ ਗਿਆ ਹੈ। ਪਾਵਰਕੌਮ ਵੱਲੋਂ ਡਿਫਾਲਟਰਾਂ ਖਿਲਾਫ ਵਿੱਢੀ ਮੁਹਿੰਮ ਤਹਿਤ ਸ਼ਨੀਵਾਰ ਦੋ ਸੌ ਪੰਦਰਾਂ ਡਿਫਾਲਟਰਾਂ ਤੋਂ ਇੱਕ ਪੁਆਇੰਟ ਸੰਤਾਲੀ ਕਰੋੜ ਸੱਠ ਲੱਖ ਰੁਪਏ ਦੀ ਵਸੂਲੀ ਕੀਤੀ ਗਈ। ਵਿਭਾਗ ਵੱਲੋਂ ਸ਼ੁਰੂ ਕੀਤੀ ਗਈ ਇਸ ਮੁਹਿੰਮ ਰਾਹੀਂ ਦੋ ਦਿਨਾਂ ਵਿੱਚ ਚਾਰ ਕਰੋੜ ਪੈਂਤੀ ਲੱਖ ਰੁਪਏ ਦੀ ਵਸੂਲੀ ਕੀਤੀ ਜਾ ਚੁੱਕੀ ਹੈ। ਪਹਿਲੇ ਦਿਨ ਦੋ ਸੌ ਉਨਾਨਵੇਂ ਖਪਤਕਾਰਾਂ ਤੋਂ ਦੋ ਕਰੋੜ ਸਤਾਸੀ ਲੱਖ ਸੱਠ ਹਜ਼ਾਰ ਰੁਪਏ ਵਸੂਲ ਕੀਤੇ ਗਏ ਹਨ ਅਤੇ ਵਿਭਾਗ ਨੇ ਪੁਰਾਣੇ ਮੀਟਰਾਂ ਨੂੰ ਬਦਲ ਕੇ ਇੱਕ ਸੌ ਪਚਾਸੀ ਸਮਾਰਟ ਮੀਟਰ ਲਾਏ ਹਨ। ਇਸ ਦੇ ਨਾਲ ਹੀ ਅਧਿਕਾਰੀਆਂ ਨੇ ਦੱਸਿਆ ਕਿ ਲੰਬੇ ਸਮੇਂ ਤੋਂ ਬਿੱਲਾਂ ਦੀ ਅਦਾਇਗੀ ਨਾ ਕਰਨ ਵਾਲੇ ਖਪਤਕਾਰਾਂ ਖਿਲਾਫ ਕਾਰਵਾਈ ਦੇ ਹੁਕਮ ਜਾਰੀ ਕੀਤੇ ਗਏ ਹਨ। ਇਸ ਤਹਿਤ ਫੀਲਡ ਸਟਾਫ ਘਰਾਂ ਤੋਂ ਦੂਰ ਸਥਿਤ ਮੀਟਰ ਬਕਸਿਆਂ ਦੇ ਕਨੈਕਸ਼ਨ ਕੱਟ ਰਿਹਾ ਹੈ। ਅਧਿਕਾਰੀਆਂ ਨੇ ਕਿਹਾ ਕਿ ਜਿਹੜੇ ਲੋਕ ਆਪਣੇ ਬਿੱਲਾਂ ਦੀ ਅਦਾਇਗੀ ਕਰ ਰਹੇ ਹਨ, ਉਹ ਇਸ ਸੰਬੰਧੀ ਆਪਣੇ ਇਲਾਕੇ ਦੇ ਬਿਜਲੀ ਘਰ ਨੂੰ ਸੂਚਿਤ ਕਰਨ ਤਾਂ ਜੋ ਉਹ ਕਾਰਵਾਈ ਤੋਂ ਬਚ ਸਕਣ। ਮੁੱਖ ਮੰਤਰੀ bhagwant mann ਦੀ ਅਗਵਾਈ ਵਾਲੀ ਸਰਕਾਰ ਵੱਲੋਂ ਪਾਰਦਰਸ਼ੀ, ਖੱਜਲ ਖੁਆਰ ਰਹਿਤ ਤੇ ਭ੍ਰਿਸ਼ਟਾਚਾਰ ਮੁਕਤ ਸੇਵਾਵਾਂ ਦੇਣ ਦੇ ਨਤੀਜੇ ਵਜੋਂ ਜ਼ਮੀਨ ਜਾਇਦਾਦ ਦੀਆਂ ਰਜਿਸਟਰੀਆਂ ਤੋਂ ਪੰਜਾਬ ਸਰਕਾਰ ਨੂੰ ਸਿਰਫ ਦਸੰਬਰ ਮਹੀਨੇ ਵਿੱਚ ਹੀ ਪਿਛਲੇ ਸਾਲ ਦੇ ਮੁਕਾਬਲੇ ਬੱਤੀ ਫੀਸਦੀ ਜ਼ਿਆਦਾ ਆਮਦਨ ਹੋਈ ਹੈ। ਪੰਜਾਬ ਦੇ ਮਾਲ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੇ ਦੱਸਿਆ ਕਿ ਜ਼ਮੀਨ ਜਾਇਦਾਦ ਦੀਆਂ ਰਜਿਸਟਰੀਆਂ ਤੋਂ ਪੰਜਾਬ ਸਰਕਾਰ ਦੇ ਖਜ਼ਾਨੇ ਵਿੱਚ ਦਸੰਬਰ ਦੋ ਹਜ਼ਾਰ ਤੇਈ ਵਿੱਚ ਪਿਛਲੇ ਸਾਲ ਦੇ ਮੁਕਾਬਲੇ ਇੱਕ ਸੌ ਦੋ ਕਰੋੜ ਚਾਰ ਲੱਖ ਰੁਪਏ ਜ਼ਿਆਦਾ ਆਏ ਹਨ। ਦਸੰਬਰ ਦੋ ਹਜ਼ਾਰ ਬਾਈ ਦੇ ਤਿੰਨ ਸੌ ਪੰਦਰਾਂ ਕਰੋੜ ਇਕਿਆਸੀ ਲੱਖ ਰੁਪਏ ਦੇ ਮੁਕਾਬਲੇ ਦਸੰਬਰ ਦੋ ਹਜ਼ਾਰ ਤੇਈ ਵਿੱਚ ਸਰਕਾਰੀ ਖਜ਼ਾਨੇ ਵਿੱਚ ਚਾਰ ਸੌ ਸਤਾਰਾਂ ਕਰੋੜ ਪਚਾਸੀ ਲੱਖ ਰੁਪਏ ਆਏ ਹਨ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ bhagwant mann ਵੱਲੋਂ ਸਪਸ਼ਟ ਦਿਸ਼ਾ ਨਿਰਦੇਸ਼ ਦਿੱਤੇ ਗਏ ਹਨ ਕਿ ਭ੍ਰਿਸ਼ਟਾਚਾਰ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਾ ਕੀਤਾ ਜਾਵੇ। ਮਾਲ ਵਿਭਾਗ ਵਿੱਚ ਵੀ ਜੇਕਰ ਕਿਸੇ ਵੀ ਪੱਧਰ ਤੇ ਲੋਕਾਂ ਨੂੰ ਕੰਮ ਕਰਵਾਉਣ ਵਿੱਚ ਕੋਈ ਦਿੱਕਤ ਆਉਂਦੀ ਹੈ ਤਾਂ ਮੁੱਖ ਮੰਤਰੀ bhagwant mann ਵੱਲੋਂ ਹੈਲਪਲਾਈਨ ਨੰਬਰ ਜਾਰੀ ਕੀਤਾ ਹੋਇਆ ਹੈ, ਜਿਸ ਤੇ ਲਿਖਤੀ ਸ਼ਿਕਾਇਤ WhatsApp ਕੀਤੀ ਜਾ ਸਕਦੀ ਹੈ। ਜਿੰਪਾ ਨੇ ਦੱਸਿਆ ਕਿ ਮਾਲ ਵਿਭਾਗ ਦੀ ਕਾਰਗੁਜ਼ਾਰੀ ਨੂੰ ਹੋਰ ਸੁਧਾਰਨ ਲਈ ਅਤੇ ਲੋਕਾਂ ਨੂੰ ਨਿਰਵਿਘਨ ਸੇਵਾਵਾਂ ਦੇਣ ਲਈ ਨਵੀਆਂ ਨਿਯੁਕਤੀਆਂ ਕੀਤੀਆਂ ਜਾ ਰਹੀਆਂ ਹਨ ਅਤੇ ਪੜ੍ਹੇ ਲਿਖੇ ਨੌਜਵਾਨ ਮੁੰਡੇ ਕੁੜੀਆਂ ਨੂੰ ਰੁਜ਼ਗਾਰ ਦਿੱਤਾ ਜਾ ਰਿਹਾ ਹੈ। ਮੌਸਮ ਵਿਭਾਗ ਨੇ ਪੰਜਾਬ 'ਚ ਧੁੰਦ ਅਤੇ ਸੀਤ ਲਹਿਰ ਨੂੰ ਲੈ ਕੇ ਅਲਰਟ ਜਾਰੀ ਕੀਤਾ ਹੋਇਆ ਹੈ। ਕੜਾਕੇ ਦੀ ਠੰਡ ਨੇ ਠਾਰ ਨੂੰ ਵਧਾ ਦਿੱਤਾ ਹੈ। ਅੰਮ੍ਰਿਤਸਰ, ਜਲੰਧਰ, ਗੁਰਦਾਸਪੁਰ, ਲੁਧਿਆਣਾ, ਪਟਿਆਲਾ, ਰੂਪਨਗਰ ਅਤੇ ਸੰਗਰੂਰ ਵਿੱਚ ਅੱਧੀ ਰਾਤ ਤੋਂ ਹੀ ਧੁੰਦ ਛਾਈ ਹੋਈ ਹੈ। ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਕਈ ਸ਼ਹਿਰਾਂ ਵਿੱਚ ਵਿਜ਼ੀਬਿਲਟੀ ਪੱਚੀ ਮੀਟਰ ਤੋਂ ਹੇਠਾਂ ਪਹੁੰਚ ਚੁੱਕੀ ਹੈ। ਅੱਜ ਵੀ ਪੰਜਾਬ ਵਿੱਚ ਸੂਰਜ ਨਿਕਲਣ ਦੇ ਕੋਈ ਆਸਾਰ ਨਹੀਂ ਹਨ ਅਤੇ ਧੁੰਦ ਕਾਰਨ ਮੌਸਮ ਵਿਭਾਗ ਨੇ ਪੰਜਾਬ ਦੇ ਗਿਆਰਾਂ ਜ਼ਿਲ੍ਹਿਆਂ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਹੈ। ਮਾਝੇ ਦੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਤੋਂ ਇਲਾਵਾ ਦੁਆਬੇ ਦੇ ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਪੰਜਾਬ ਵਿਧਾਨ ਸਭਾ ਵੱਲੋਂ ਪਾਸ ਕੀਤੇ ਗਏ ਤਿੰਨ ਹੋਰ ਬਿੱਲਾਂ ਨੂੰ ਮਨਜ਼ੂਰੀ ਮਿਲ ਗਈ ਹੈ। ਇਹਨਾਂ ਬਿੱਲਾਂ ਨੂੰ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਮਨਜ਼ੂਰੀ ਦਿੱਤੀ ਹੈ। ਇਸ ਸੰਬੰਧੀ ਮੁੱਖ ਮੰਤਰੀ bhagwant mann ਨੇ ਟਵੀਟ ਕਰਕੇ ਜਾਣਕਾਰੀ ਦਿੱਤੀ ਹੈ। ਮੁੱਖ ਮੰਤਰੀ bhagwant mann ਨੇ ਟਵੀਟ ਕਰਕੇ ਲਿਖਿਆ ਕਿ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਜੀ ਵੱਲੋਂ ਪੰਜਾਬ ਦੀ ਵਿਧਾਨ ਸਭਾ ਵੱਲੋਂ ਪਾਸ ਕਰਕੇ ਭੇਜੇ ਗਏ ਤਿੰਨ ਬਿੱਲਾਂ ਨੂੰ ਮਨਜ਼ੂਰੀ ਦਿੱਤੀ ਗਈ ਹੈ। ਸੀਐਮ ਮਾਨ ਨੇ ਪੰਜਾਬ ਦੇ ਗਵਰਨਰ ਦਾ ਧੰਨਵਾਦ ਕੀਤਾ ਹੈ। ਉਹਨਾਂ ਲਿਖਿਆ ਕਿ ਉਮੀਦ ਕਰਦੇ ਹਾਂ ਕਿ ਪੰਜਾਬ ਪੱਖੀ ਬਾਕੀ ਸਾਰੇ ਬਿੱਲ ਵੀ ਜਲਦ ਮਨਜ਼ੂਰ ਹੋਣਗੇ। ਇਹਨਾਂ ਬਿੱਲਾਂ ਵਿੱਚ ਰਜਿਸਟ੍ਰੇਸ਼ਨ ਪੰਜਾਬ ਸੋਧ ਬਿੱਲ ਦੋ ਹਜ਼ਾਰ ਤੇਈ, ਜਾਇਦਾਦ ਦਾ ਤਬਾਦਲਾ ਪੰਜਾਬ ਸੋਧ ਬਿੱਲ ਦੋ ਹਜ਼ਾਰ ਤੇਈ ਅਤੇ ਭਾਰਤੀ ਸਟੈਂਪ ਪੰਜਾਬ ਸੋਧ ਬਿੱਲ ਦੋ ਹਜ਼ਾਰ ਤੇਈ ਸ਼ਾਮਿਲ ਹੈ।
पंजाब में बयालीस हजार सरकारी नौकरियां देके आपके सामने खड़ा हूं बीस महीने में, सिर्फ बीस महीने में। पटवारी, सब इंस्पेक्टर, क्लर्क, एस डी ओ, अभी जाने के बाद भी दस तारीख को सात सौ नौकरियों का और नियुक्ति पत्र बांट रहा हूं। सात सौ नौकरी का दस तारीख को चंडीगढ़ जाके बांटूंगा। और पंजाब में नब्बे परसेंट घरों को बिजली का बिल जीरो आता है जी, बिजली का बिल बिल्कुल जीरो आता है जी। और पंजाब ने एक नई उल्टी गंगा बहाई। आमतौर पे सरकार आती है, सरकारी संस्थाओं को घाटे में दिखा के अपने मित्रों को बेच देते हैं, लेकिन पंजाब सरकार ने छह दिन पहले सरकारी सरकारी जो बिजली बोर्ड है हमारा, उसने एक प्राइवेट थर्मल प्लांट को खरीद लिया कि तुम हमसे नहीं चलेगा तो हम चला के दिखाएंगे। ये नीयत है भाई साहब।
ਭਾਈ, ਜੇ ਕਿਸੇ ਦੇ ਘਰ ਦੇ ਵਿੱਚ ਪੰਜਾਹ ਹਜ਼ਾਰ ਦੀ ਇਨਕਮ ਹੈ ਨਹੀਂ ਤੇ ਕਰਜ਼ਾ ਪੰਜਾਹ ਕਰੋੜ ਹੈ, ਘਰ ਦੇ ਭਾਂਡੇ ਵੇਚ ਕੇ ਚਲਾਊ ਹੈ? ਤੇ ਸਾਡੇ ਪੋਲਿਟਿਕਸ ਵਾਲੇ ਜਿਹੜੇ ਕਰਨ ਵਾਲੇ ਆ, ਵੱਡੇ ਵੱਡੇ ਝੂਠ ਵੇਚ ਕੇ ਛੱਤੀ ਹਜ਼ਾਰ ਪਹਿਲਾਂ ਹੀ ਹਰੇ ਸਿਆਹੀ ਨਾਲ ਗਿਆਰਾਂ ਸੌ ਕਿੱਥੋਂ ਦਿਓਗੇ ਪੈਸੇ, ਕਿੱਥੋਂ ਲਿਆਉਂਗੇ? ਜਿਹੜੇ ਸਾਡੇ ਪੰਜਾਬੀਆਂ ਦੇ ਪੈਸੇ ਰੇਤੇ ਵਾਲੇ ਜਿਹੜੇ ਜੀਐਸਟੀ ਤੋਂ ਬਾਹਰ ਨੇ, ਸ਼ਰਾਬ ਵਾਲੇ, ਕੱਲੀ ਇੱਕ ਸ਼ਰਾਬ ਵੇਚ ਕੇ ਔਰ ਪੰਜਾਬ ਦੀ ਖਪਤ ਦੁੱਗਣੀ ਹੈ। ਮੈਂ ਹੱਕ 'ਚ ਨਹੀਂ, ਪਰ ਕਿਉਂ ਸਮਗਲਿੰਗ ਹੋਵੇ, ਕਿਉਂ ਖਾਂਦੇ ਹੋ? ਗਿਆਰਾਂ ਹਜ਼ਾਰ ਬਾਰਾਂ ਹਜ਼ਾਰ ਕਰੋੜ ਰੁਪਈਆ ਐਲ ਵਨ ਦੇ ਲਾਇਸੈਂਸ ਭਗਵੰਤ ਅੱਜ ਤੱਕ ਦੱਸ ਨਹੀਂ ਸਕਿਆ। ਛੋਟਾ ਭਰਾ ਮੇਰਾ, ਦਿੱਤੇ ਕਿਹਨੂੰ ਆ ਮਿੱਤਰਾ? ਹੈਂ, ਦੱਸੋ ਨਾ। ਇਹ ਭਾਈ ਪੰਜਾਹ ਹਜ਼ਾਰ ਕਰੋੜ ਦੁੱਗਣਾ ਹੁੰਦਾ, ਤੁਸੀਂ ਕਰਜ਼ੇ ਲੈ ਲੈ ਕੇ ਪੱਤਰੇ ਵਾਜਨੇ ਹੋ। ਕਿਤੇ ਬਾਰਾਂ ਸੌ ਏਕੜ ਥਾਂ ਲੈ ਲਈ, ਕਿਤੇ ਮੌਲ, ਠਹਿਰ ਜਾ ਮਿੱਤਰਾ, ਕਿਤੇ ਮੌਲ ਲੈ ਲਈ, ਕਿਤੇ ਕੁਛ ਲੈ ਲਿਆ। ਹਾਂਜੀ, ਹੁਣ ਫੇਰ ਢਾਈ ਹਜ਼ਾਰ ਕਰੋੜ ਕਰਜ਼ਾ ਲੈਤਾ, ਚਿੱਟਾ ਹਾਥੀ ਬੰਨਤਾ ਹੈ। ਤੁਸੀਂ ਤਾਂ ਕਹਿੰਦੇ ਸੀ ਪੀਪੀਏ ਰੱਦ ਕਰਾਂਗੇ। ਇਹ ਮਤਲਬ ਇਹ ਜਿਹੜੇ ਸੁਪਨੇ ਪੰਜਾਬ ਦੇਖਦਾ, ਦੇਖਣੋਂ ਕਦੇ ਨਾ ਹਟੇ, ਕਿਉਂਕਿ ਜਦੋਂ ਸੁਪਨੇ ਮਰਦੇ ਆ ਨਾ, ਫਿਰ ਬਹੁਤ ਹੀ ਕੰਗਾਲੀ ਆਉਂਦੀ ਹੈ। ਇਹ ਸੁਪਨੇ ਮਰਨ ਨਹੀਂ ਦੇਣੇ, ਲੇਕਿਨ ਝੂਠੇ ਸੁਪਨੇ ਵੇਚਣ ਨਹੀਂ ਦੇਣੇ। ਹੁਣ ਗੁਰੂ ਦੇ ਫਲਸਫੇ ਨਾਲ ਰੱਖ ਕੇ ਇਹ ਜਿਹੜਾ ਲਾਲਚ ਹੈ, ਲੋਭ ਹੈ, ਸੌ ਬੰਦਿਆਂ ਤੱਕ ਤਾਕਤ ਸੀਮਿਤ ਨਹੀਂ ਰਹਿਣ ਦੇਣੀ। ਮੈਂ ਗੁਰੂ ਦੇ ਆਸ਼ੀਰਵਾਦ ਦੇ ਨਾਲ, ਗੁਰੂ ਦੇ ਫਲਸਫੇ ਦੇ ਨਾਲ ਜੁੜ ਕੇ ਕਹਿਣਾ ਕਿ ਜਿਵੇਂ ਬੱਦਲ ਸਮੁੰਦਰ ਤੋਂ ਪਾਣੀ ਲੈਂਦਾ, ਮੀਂਹ ਵਰਾਉਂਦਾ ਤੇ ਨਦੀਆਂ ਰਾਹੀਂ ਚਾਰ ਗੁਣਾ ਕਰਕੇ ਸਮੁੰਦਰ ਨੂੰ ਮੋੜਦਾ, ਸਰਕਾਰ ਦਾ ਕੰਮ ਇਹੀ ਹੈ ਕਿ ਲੋਕਾਂ ਦੀ ਤਾਕਤ ਲਵੇ, ਲੋਕਾਂ ਨੂੰ ਮੋੜੇ। ਈਟੀਟੀ ਟੀਚਰ ਟੰਕੀਆਂ ਤੇ ਇਹ ਕਹਿੰਦੇ ਧਰਨਾ ਨਹੀਂ ਲੱਗਣ ਦੇਣਾ ਹੈ। ਸਵੇਰੇ ਪੀਐਸਪੀਸੀਐਲ ਵਾਲੇ ਕਹਿੰਦੇ ਤਨਖਾਹਾਂ ਨਹੀਂ ਮਿਲਦੀਆਂ।
ਅਸਾਮੀਆਂ ਕਹਿੰਦੇ ਅਸਾਮੀ ਛੱਡੋ ਹੀ ਨਾ, ਜਿੱਥੇ ਵੀਹ ਹਜ਼ਾਰ ਸੀ ਉੱਥੇ ਪੰਜ ਹਜ਼ਾਰ ਕਰ ਦਿਓ। ਓਏ ਐ ਅਸਾਮੀਆਂ ਖਦੇ, ਖੈਰ ਯਾਰ, ਐ ਅਸਾਮੀਆਂ ਖਤਮ ਕਰਨ ਨਾਲ ਯਾਰ ਜਾ ਯਾਰ ਅਸਾਮੀਆਂ, ਮੈਂ ਮੇਰੀ ਗੱਲ ਖਤਮ ਕਰ ਲੈਣ ਦੇ, ਫਿਰ ਮੈਂ ਤੇਰਾ ਸਵਾਲ ਲਊ।
ਸਿੱਧੂ ਸਾਹਿਬ, ਸਿੱਧੂ ਸਾਹਿਬ, ਸਿੱਧੂ ਸਾਹਿਬ, ਸਿੱਧੂ ਸਾਹਿਬ, ਇਹ ਤਾਂ ਸਿੱਧੂ ਸਾਹਿਬ, ਸਿੱਧੂ ਸਾਹਿਬ, ਸਰ ਸਪੀਚ ਹੋਈ ਗਿਆ, ਸਾਰਾ ਕੁਝ ਹੋ ਗਿਆ ਸਪੀਚ ਦਾ।
ਮੈਂ ਅਗਰ ਇਹ ਅਸਾਮੀਆਂ ਖਤਮ ਕਰਨ ਨਾਲ, ਜਦੋਂ ਤੁਹਾਡੇ ਕੋਲ ਪੈਸੇ ਹੀ ਨਹੀਂ, ਤੁਸੀਂ ਕਿਵੇਂ ਅਸਾਮੀਆਂ ਭਰ ਦਿਓਗੇ ਮਿੱਤਰ ਪਿਆਰੇ?
ਸਿੱਧੂ ਸਾਹਿਬ ਦਾ ਸਪੀਚ ਹੋ ਗਿਆ ਜੀ। ਸਿੱਧੂ ਸਾਹਿਬ ਦਾ ਸਪੀਚ ਹੋ ਗਿਆ, ਸਿੱਧੂ ਸਾਹਿਬ ਸਪੀਚ ਹੋ ਗਿਆ ਤਾਂ। ਸਿੱਧੂ ਸਾਹਿਬ, ਸਿੱਧੂ ਸਾਹਿਬ, ਤੁਸੀਂ ਕਹਿੰਦੇ ਜਿੱਤੇਗਾ ਪੰਜਾਬ, ਜਿੱਤੇਗੀ।
ਫਿਰ ਪੁੱਛ ਸਵਾਲ। ਮੈਂ ਕਹਿੰਦਾ ਨਵਜੋਤ ਸਿੰਘ ਸਿੱਧੂ ਇੱਕ ਵਰਕਰ ਤੇ ਲੋਕ ਇਕੱਠੇ ਹੁੰਦੇ ਆ ਕਿਉਂਕਿ ਭਰੋਸੇਯੋਗਤਾ ਹੈ। ਮੈਂ ਕਹਿੰਦਾ ਨੀਲਾ ਸਮੁੰਦਰ, ਉਹ ਵੀ ਸਪੀਚ ਹੋਇਆ, ਉਹ ਉਹ ਕਿਉਂ ਤੂੰ ਤੈਂ ਤੈਂ ਨਿਊਜ਼ ਚਲਾਉਣੀ ਹੈ ਮਿੱਤਰ ਪਿਆਰੇ? ਕਿਉਂ ਉਹ ਤੇ ਮੈਂ ਕਹਿ ਨਹੀਂ ਦਿੱਤਾ ਨੀਲਾ ਸਮੁੰਦਰ, ਨੀਲਾ ਸਮੁੰਦਰ ਬਣਾਈਏ, ਠੀਕ ਹੈ, ਹਰੇਕ ਨੂੰ ਤੈਰਨ ਦੀ ਥਾਂ ਦਈਏ, ਹਰੇਕ ਵਰਕਰ ਨੂੰ ਸਨਮਾਨ ਦਈਏ। ਕਿਹਾ ਨਹੀਂ ਕਿ ਇਹੋ ਜਿਹਾ ਕੋਈ ਅੱਖਰ ਨਹੀਂ ਜਿਹੜਾ ਸ਼ਬਦ ਨਾ ਬਣੇ।
ਤੁਸੀਂ ਅੱਸੀ ਵੀਹ ਦੀ ਗੱਲ ਕੀਤੀ, ਕਿਹੜੇ ਨੇ ਅੱਸੀ ਵੀਹ ਉਹ ਜਿਹੜੇ?
ਤੂੰ ਰੋਟੀ ਨੂੰ ਚੋਚੀ ਕਹਿੰਦਾ ਮਿੱਤਰ, ਰੋਟੀ ਨੂੰ ਚੋਚੀ।
ਸਿੱਧਾ ਦੱਸ ਤਾਂ ਦਿਓ ਜੀ।
ਚੰਗਾ।
ਦੇਖੋ ਗੱਲ ਆ, ਕੱਲ ਮੈਨੂੰ ਪਤਾ ਲੱਗਿਆ ਬਾਅਦ ਤੁਹਾਡੇ ਮਾਧਿਅਮ ਰਾਹੀਂ, ਅੱਜ ਛੁੱਟੀ ਆ ਕਾਰਪੋਰੇਸ਼ਨ, ਸੋਮਵਾਰ ਨੂੰ ਮੈਂ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਜਿਹੜਾ ਵੀ ਬੰਦਾ ਇਸ ਘੁਟਾਲਿਆਂ 'ਚ ਸ਼ਾਮਲ ਹੋਇਆ, ਭਾਵੇਂ ਕਿਸ ਲੈਵਲ ਦਾ ਅਧਿਕਾਰੀ ਹੋਵੇ, ਭਾਵੇਂ ਕੋਈ ਮੁਲਾਜ਼ਮ ਹੋਵੇ, ਉਹ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊ।
ਕੀ ਲੱਗਦਾ ਸਰ, ਵੱਡਾ ਘੁਟਾਲਾ, ਵੱਡਾ ਘੋਟਾਲਾ ਚੌਦਾਂ ਦੇ ਜਿਹੜਾ?
ਸਰ, ਚੌਦਾਂ ਚੌਦਾਂ ਬੰਦਿਆਂ ਦੀ ਐਫ I ਆਰ ਵੀ ਦਰਜ ਹੋਈ ਹੈ।
ਕੋਈ ਗੱਲ ਨਹੀਂ, ਅਸੀਂ ਕਰਾਂਗੇ ਯਾਰ। ਅਸੀਂ ਕੋਈ ਸਰਕਾਰ ਦਾ ਪੈਸਾ, ਲੋਕਾਂ ਦਾ ਪੈਸਾ ਏਦਾਂ ਥੋੜੀ ਇਹਨਾਂ ਗ੍ਰੈਬਰਾਂ ਦੀ ਜੇਬ 'ਚ ਜਾਣ ਦੇਵਾਂਗੇ।
ਕੀ ਆ ਜਿਹੜਾ
ਜਿੱਥੇ
ਗੋਗੀ ਜੀ, ਗੋਗੀ ਜੀ, ਆ ਜਿਹੜਾ ਘੁਟਾਲਾ ਹੋਇਆ, ਆ ਜਿਹੜਾ ਘੁਟਾਲਾ ਹੋਇਆ ਵਾ, ਇਹ ਕਿਹੜੀ ਸਰਕਾਰ ਦੇ ਵੇਲੇ ਹੋਇਆ ਵਾ ਔਰ ਕੀ ਲੱਗਦਾ
ਆ ਜਿਹੜਾ ਤੁਸੀਂ ਰੇਹੜੀ ਵਾਲੇ ਫੜੇ, ਜਿਹੜਾ ਇੰਸਪੈਕਟਰ ਫੜਿਆ ਸੀ?
ਇਹ ਮੈਂ ਦੇਖੋ, ਮੇਰੀ ਮੇ- ਮੇਰੀ ਗੱਲ ਸੁਣੋ, ਇਹ ਮੇਰੀ ਮੈਂ ਹੁਣ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਹੁਣ ਤੁਹਾਡੇ ਮਾਧਿਅਮ ਰਾਹੀਂ ਮੈਨੂੰ ਪਤਾ ਲੱਗਿਆ, ਮੈਂ ਵੀ ਬਾਹਰੋਂ ਹੀ ਆ ਰਿਹਾ।
ਕਿ ਇਹ ਕਿਹਦੀ ਮਨਮਾ ਕਿਹਦੀ ਮਿਲੀ ਭਗਤ ਹੈ?
ਮੈਨੂੰ ਕੀ ਕਹਿੰਦੇ ਸੋਮਵਾਰ ਤੱਕ ਦਾ ਟਾਈਮ ਦਿਓ, ਤੁਹਾਨੂੰ ਹਰ ਚੀਜ਼ ਆਪਾਂ ਵੈਸੇ ਵੀ ਪ੍ਰੈਸ ਕਾਨਫਰੰਸ ਕਰਨੀ ਹੈ ਸੋਮਵਾਰ ਨੂੰ, ਤੁਹਾਨੂੰ ਮੈਂ ਪਹਿਲੇ ਜੀ ਆਇਆਂ ਆਖਦਾ ਵੀ ਹੋਰ ਮਸਲਿਆਂ ਦੇ ਉੱਤੇ ਵੀ ਆਪਾਂ ਬੈਠਣਾ ਹੈਗਾ ਤੇ ਉਹਦੇ ਵਾਸਤੇ ਤੁਹਾਨੂੰ ਇੱਕ ਇੱਕ ਚੀਜ਼ ਪਾਰਦਰਸ਼ੀ ਤੌਰ ਦੇ ਉੱਤੇ ਤੁਹਾਨੂੰ ਦੱਸੀ ਜਾਊ।
ਬਖਸ਼ੇ ਬਖਸ਼ੇ ਨਹੀਂ ਜਾਣਗੇ?
ਬਿਲਕੁਲ ਨਹੀਂ ਬਖਸ਼ੇ ਜਾਣਗੇ, ਭਾਵੇਂ ਕਿਸ ਲੈਵਲ ਦਾ ਕੋਈ ਵੀ ਹੋਵੇ, ਭਾਵੇਂ ਅ, ਸਾਡੇ ਵਾਲਿਆਂ 'ਚ ਹੋਵੇ ਕੋਈ, ਭਾਵੇਂ ਉੱਧਰ ਵਾਲਿਆਂ 'ਚ ਹੋਵੇ।
ਕੀ ਲੱਗਦਾ ਵੱਡੇ ਅਫਸਰ ਨਾਲ ਮਿਲੀ ਭੁਗਤ ਲੱਗਦੀ ਪਈ ਹੈ?
ਕਿਉਂਕਿ ਕਮਿਸ਼ਨਰ ਸਾਹਿਬ ਨੇ ਖੁਦ ਜਿਹੜਾ ਹੈਗਾ ਐਫ ਆਈ ਆਰ ਕਰਾਈ ਹੈ ਸਰ।
ਬਿਲਕੁਲ ਹੋਣੀ ਚਾਹੀਦੀ ਹੈਗੀ ਆ। ਜਦੋਂ ਤੁਸੀਂ ਐਡੇ ਐਡੇ ਅ, ਲੋਕਾਂ ਦੇ ਪੈਸੇ ਨੂੰ, ਸਰਕਾਰ ਦੇ ਖਜ਼ਾਨੇ ਨੂੰ, ਜਿਹੜੇ ਖਜ਼ਾਨੇ ਦੇ ਉੱਤੇ ਅਸੀਂ ਚੌਕੀਦਾਰ ਬਿਠਾਏ ਆ, ਜੇ ਉਹੀ ਉਹਨੂੰ ਅ, ਮਤਲਬ ਸੋਚਣਗੇ ਵੀ ਅਸੀਂ ਗ੍ਰੈਬ ਕਰਾਂਗੇ ਜਾਂ ਖਾ ਪੀ ਜਾਵਾਂਗੇ, ਉਹ ਨਹੀਂ ਅਸੀਂ ਹੋਣ ਦੇਣਾ।
ਸਰ, ਪੁਲਿਸ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਪੁਲਿਸ ਨੇ ਮਾਮਲਾ ਦਰਜ ਕਰ ਲਿਆ, ਨਿ- ਨਿਰਪੱਖ ਜਾਂਚ ਕਰੇ।
ਨਹੀਂ, ਪ- ਮੈਂ ਸੀਪੀ ਸਾਹਿਬ ਨਾਲ ਹੁਣੇ ਗੱਡੀ 'ਚ ਬੈਠ ਕੇ ਗੱਲ ਕਰਾਂਗਾ ਵੀ ਇਹਨਾਂ ਤੇ ਜੋ ਵੀ ਬਣਦੀ ਕਾਰਵਾਈ, ਜੇ ਐਫ ਆਈ ਆਰ ਹੋਈ ਆ, ਫੜ ਕੇ ਇਹਨਾਂ ਨੂੰ ਅੰਦਰ ਧੱਕੋ ਤੇ ਇੰਟਰੋਗੇਸ਼ਨ ਕਰਦੇ ਨੇ, ਦੇਖਦੇ ਆ ਹੋਰ ਕਿਹੜੇ ਕਿਹੜੇ ਇਹਨਾਂ ਦੇ ਨਾਲ ਰਲੇ ਹੋਏ ਨੇ ਬੰਦੇ।
ਤੁਸੀਂ
ਹਾਂ,
ਹੋਰ ਵੀ ਖੁਲਾਸੇ ਹੋ ਸਕਦੇ ਸਰ ਵੱਡੇ?
ਇੰਸਪੈਕਟਰ ਫੜਿਆ ਸੀ ਜੀ, ਇੰਸਪੈਕਟਰ, ਤੁਸੀਂ ਇੰਸਪੈਕਟਰ
ਬਿਲਕੁਲ ਹੋ ਸਕਦੇ, ਕਿਉਂ ਨਹੀਂ?
ਸਰ, ਕਈ ਮਗਰਮੱਛ ਹੋ ਸਕਦੇ ਨੇ ਹੋਰ ਸਰ?
ਫੜਿਆ ਸੀ, ਉਹਤੇ ਕੀ ਕੀਤਾ ਜੀ?
ਹੈ ਜੀ?
ਤੁਸੀਂ ਇੰਸਪੈਕਟਰ ਫੜਿਆ ਸੀ, ਉਹਦੇ ਬਾਰੇ ਕੀ ਕਹਿਣਾ?
ਕਿਹੜਾ ਇੰਸਪੈਕਟਰ ਫੜਿਆ ਸੀ?
ਜਿਹੜਾ ਉੱਥੇ ਆਪਣਾ ਰੇਹੜੀਆਂ ਵਾਲੇ ਇੰਸਪੈਕਟਰ ਫੜਿਆ ਸੀ ਜਿਹੜਾ
ਸਰ, ਉਹਨਾਂ ਤੇ ਪਰਚਾ ਦਰਜ ਹੋ ਚੁੱਕਿਆ, ਜਾ ਕੇ ਸਰਾਭਾ ਨਗਰ ਥਾਣੇ ਪਤਾ ਕਰ ਸਕਦੇ।
ਅਰੈਸਟ ਨਹੀਂ ਹੋਏ?
ਅਰੈਸਟ ਹੋ ਗਏ ਬੰਦੇ, ਅੰਦਰ ਬੈਠੇ ਨੇ।
ਸਰ, ਨਗਰ ਨਿਗਮ ਦੇ ਘੁਟਾਲੇ ਦੇ ਵਿੱਚ ਕਈ ਮਗਰਮੱਛ ਹੋ ਸਕਦੇ ਨੇ ਨਗਰ।
ਹੈ ਯਾਰ, ਮਗਰਮੱਛ ਘੜਿਆਲ ਵੀ ਹੋ ਸਕਦੇ ਨੇ ਯਾਰ, ਤੁਸੀਂ ਤਾਂ ਛੋਟੀ ਗੱਲ ਕਰ ਜਾਂਦੇ, ਮੈਂ ਅੱਗੇ ਚੱਲਣਾ ਤੁਹਾਡੇ ਤੇ।
ਭਲਾ ਕਿਹੜਾ ਨਹੀਂ ਕੀਤਾ ਹੈ ਜਿੰਨਾ ਇਸ ਆਮ ਆਦਮੀ ਪਾਰਟੀ ਨੇ ਪੰਜਾਬ ਨੂੰ ਲੁੱਟਿਆ ਹੈ? ਕਿਹੜੀ ਕਰਪਸ਼ਨ? ਅੱਜ ਲਿਕਰ ਸਕੈਮ ਨੂੰ ਅਸੀਂ ਸ਼ਰਾਬ ਦੇ ਵੱਡਾ ਜਿਹੜਾ ਸਕੈਮ ਹੋ ਰਿਹਾ, ਜਿਹਦੇ ਕਰਕੇ ਕੇਜਰੀਵਾਲ ਦੇ ਅੱਧੇ ਮੰਤਰੀ ਜੇਲ੍ਹ 'ਚ ਨੇ ਤੇ ਕੇਜਰੀਵਾਲ ਵੀ ਜਾਊਗਾ। ਉਹੀ ਬੰਦਿਆਂ ਨੇ ਉਹੀ liquor policy, excise policy, same ਚੀਜ਼ ਇੱਥੇ ਪੰਜਾਬ 'ਚ ਲਾਗੂ ਕੀਤੀ, ਉਹਨਾਂ ਹੀ ਬੰਦਿਆਂ ਨੂੰ ਇੱਥੇ ਵੀ ਠੇਕੇ ਦਿੱਤੇ ਗਏ। bhagwant mann ਵੀ ਇਸੀ ਘੁਟਾਲੇ 'ਚ ਲਿਪਤ ਹੈ ਤੇ ਆਹੀ ਚੀਜ਼ ਪਾਰਲੀਮੈਂਟ 'ਚ ਮੈਂ ਚੱਕ ਕੇ ਗ੍ਰਹਿ ਮੰਤਰੀ ਨੇ ਇਹਨੂੰ ਵਿਸ਼ਵਾਸ ਦਿਲਾਇਆ ਕਿ ਇਹਦੀ ਵੀ ਜਾਂਚ ਕਰੋਗੇ। ਹੁਣ ਕਿਉਂ ਦਿੱਲੀ ਸਰਕਾਰ bhagwant mann ਨੂੰ ਹੱਥ ਨਹੀਂ ਲਾ ਰਹੀ ਹੈ ਤਾਂ ਸਮਾਂ ਹੀ ਦੱਸੂਗਾ।
Madam
ਲੇਕਿਨ ਸਕੈਮ ਤਾਂ ਇਹ ਲਿਕਰ ਸਕੈਮ ਅੱਡ, ਆਪਣੇ ਜਿਹੜਾ ਮਾਈਨਿੰਗ ਸਕੈਮ ਹੈ ਉਹ ਅੱਡ ਹੈਗਾ। ਘੁਟਾਲੇ ਤਾਂ ਘੁਟਾਲੇ ਦੇ ਉੱਤੇ ਮੈਂ ਕਟਾਰੂ ਚੱਕ ਤੇ ਫਿਲਾਰ ਫਰਾਰੀ ਤੇ ਅਮਿਤ ਰਤਨ ਇਹਨਾਂ ਦੇ ਵਰਤਾ 'ਚ ਮੈਂ ਜਾ ਹੀ ਨਹੀਂ ਰਹੀ।
madam
ਹੁਣ ਜਿੰਨੀ ਕਰਪਸ਼ਨ ਇੱਥੇ ਹੋਈ ਹੈ, ਲੁੱਟ ਲੁੱਟ ਕੇ ਸੱਠ ਹਜ਼ਾਰ ਕਰੋੜ ਦਾ ਕਰਜ਼ਾ ਚੜਾਤਾ ਹੈ, ਜਿਹੜਾ ਕੇਜਰੀਵਾਲ ਕਹਿੰਦਾ ਸੀ ਕਰਪਸ਼ਨ ਨੂੰ ਰੋਕ ਕੇ, ਇਲੀਗਲ ਮਾਈਨਿੰਗ ਨੂੰ ਰੋਕ ਕੇ ਚਾਲੀ ਹਜ਼ਾਰ ਕਰੋੜ ਰੁਪਏ ਮੈਂ ਬਚਾਵਾਂਗਾ। ਬਚਾਣਾ ਤਾਂ ਕੀ ਹੈ, ਸੱਠ ਹਜ਼ਾਰ ਦਾ ਕਰਜ਼ਾ ਚੜਾਤਾ। ਇੱਥੇ ਦਿਖਦਾ ਹੈ ਕੋਈ ਨਵੀਂ ਇੱਟ ਜੇ ਕਿਤੇ ਲੱਗੀ ਹੈ ਪੰਜਾਬ?
ਮੈਡਮ, ਕਿਸਾਨਾਂ ਤੋਂ ਕਿਸਾਨ ਮੈਡਮ ਕਿਸਾਨਾਂ ਤਰਫੋਂ ਫਿਰ ਮੋਰਚਾ ਖੋਲ੍ਹਿਆ ਜਾ ਰਿਹਾ ਕੇਂਦਰ ਸਰਕਾਰ ਦੇ ਖਿਲਾਫ।
madam madam
ਦੇਖੋ, ਜਿਹੜਾ bhagwant mann ਤੇ ਕੇਜਰੀਵਾਲ ਕਹਿੰਦੇ ਸੀ ਪੰਜਾਬ 'ਚ ਕੋਈ ਧਰਨਾ ਨਹੀਂ ਲੱਗੂਗਾ, ਕਿਸੇ ਦੀ ਚੁੰਨੀ ਨਹੀਂ ਖਿੱਚੂਗੀ, ਕਿਸੇ ਦੀ ਪੱਗ ਨਹੀਂ ਲੱਥੂ, ਕੋਈ ਬੱਚੇ ਨੂੰ ਵਿਦੇਸ਼ ਨਹੀਂ ਜਾ, ਕੋਈ ਪਰਿਵਾਰ ਰਹਿ ਗਿਆ ਪੰਜਾਬ ਦਾ ਜਿਹਦਾ ਬੱਚਾ ਵਿਦੇਸ਼ ਨਹੀਂ ਭੱਜ ਰਿਹਾ ਹੈਗਾ? ਕੋਈ ਵਰਗ ਹੈਗਾ ਜਿਹੜਾ ਧਰਨੇ 'ਚ ਨਹੀਂ ਬੈਠਿਆ? ਭਾਵੇਂ ਮੁਲਾਜ਼ਮ ਹੋਏ, ਭਾਵੇਂ ਕਿਸਾਨ ਹੋ, ਹਰ ਵਰਗ ਧਰਨੇ 'ਚ ਬੈਠਿਆ ਹੋਇਆ ਹੈ। ਤੇ ਮੁੱਖ ਮੰਤਰੀ ਤੇ ਕੇਜਰੀਵਾਲ ਕਿੱਥੇ ਨੇ, ਜਿਹੜੇ ਆਮ ਆਦਮੀ ਲੋਕਾਂ ਦੇ ਵਿੱਚ, ਲੋਕਾਂ ਦੇ ਸੱਥਾਂ ਵਿੱਚ ਰਹਿਣ ਵਾਲੇ ਸੀ? ਅੱਜ ਕੇਜਰੀਵਾਲ ਨਜ਼ਰ ਨਹੀਂ ਆਉਂਦਾ ਤੇ bhagwant mann ਅੱਜ ਦੀ ਤੇ ਨੇ ਪਹਾੜੀ ਮੌਸਮ ਇਹ ਛੱਡ ਕੇ ਆਂਧਰਾ ਪ੍ਰਦੇਸ਼ ਗਏ ਹੋਏ ਨੇ ਵਿਪਾਸਨਾ ਕਰਨ
ਇੱਕ ਜੀ
madam madam
ਵਾਸਤੇ।
ਕਿੰਨੂ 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 ਵਾਲੇ ਕਿਸਾਨਾਂ ਵੱਲੋਂ ਜੀ ਕਿੰਨੂ ਦੇ।
E D E D Kejriwal के पीछे, ईडी केजरीवाल के पीछे और केजरीवाल विपासना पटन जा रहे हैं और बीजेपी कह रही है भाग मिल्खा भाग तो चल रही थी, अब भाग केजरीवाल केजरीवाल
देखिए, केजरीवाल तो होशियारपुर विपासना करने आए थे, भागा तो bhagwant mann है। जो केजरीवाल के लिए होशियारपुर विपासना अच्छा था तो इनको आंध्र प्रदेश जाने की क्या जरूरत? हाँ, घपले घोटाले किए। जब आप मेरे भाई को विक्रम को पकड़ के बार बार पूछताछ करते हैं, जब उसको हाई कोर्ट से बेल भी मिल गई है, कुछ उसके खिलाफ कुछ है भी नहीं, आप रोज उसको बुला लेते हैं क्योंकि आपकी अपनी बेटी आपकी असलियत जग जाहिर करके पंजाबियों को जगा के कहती है जो अपना जो बाप अपने बच्चों का नहीं हो सका वो पंजाबियों आपका क्या हो सकता है। और विक्रम ने ये बोला कि मैं तुम्हारा बाप बनके तुम्हारे फर्ज अदा करूंगा एक बाप के बाद, तो अगले दिन ही उसके खिलाफ केस कर दिया और वो तो रोज जाके केस में पेशी कर रहा है। केजरीवाल क्यों भाग रहा है जी? उसने कुछ गलत किया नहीं है तो उसको भागने की जरूरत क्या है? और bhagwant mann उसको होशियारपुर में बचा क्यों रहे हैं? सो हकीकत ये है कि ये लुटेरों की पार्टी है। दिल्ली को भी लूटा, दिल्ली के पैसे से पंजाब के लोगों को सपने दिखाए, अब पंजाब को लूट के देश भर को सपने दिखा के केजरीवाल को चमकाने की ये सारी राजनीति चल रही है।
क्योंकि दिल्ली के आम आदमी पार्टी के क्योंकि दिल्ली के आम आदमी दिल्ली के आम आदमी पार्टी के मंत्री कह रहे हैं, बीजेपी कह रही है भी हमारे में शामिल हो जाओ, नहीं तो सबको अंदर देंगे।
पार्टी का फैसला होगा।
अगर हमारे में शामिल हो जाते तो सारे मामले बंद कर देंगे।
देखिए, ये जितने ये इसमें कोई शक नहीं है, आज पंजाब के भी आधी कांग्रेस जाके बीजेपी में क्यों शामिल हुई थी? अपने जो एक लाख करोड़ का कर्जा चढ़ा दिया पंजाब के ऊपर कांग्रेसियों ने पांच सालों में और एक विकास का काम नहीं किया, वो सारे पैसे लूट के खा के चले गए, तभी तो अपनी जानें बचाने के लिए उधर गए थे।
तो इसमें कोई शक नहीं है कि आज की डेट में कई पार्टियां जिनके पास ताकत है वो ऐसी हो जाती है कि एक तीरथ बन जाती है, जिसने घपला किया उसमें शामिल हो जाओ तो फिर सारे घपले खत्म हो जाते हैं। तो अब ये कुछ जो चल रहा है सो चल रहा है, लेकिन लोग इसको देख रहे हैं। मेरे ख्याल से जिन्होंने लूट करी है उनको डरना चाहिए और जिन्होंने मेहनत करी है, ईमानदारी के साथ काम किया। मुझे भी यहाँ पे पंद्रह साल हो गए और मुझे इस बात का मान है कि सरदार प्रकाश सिंह बादल ने कभी झूठ बोल के सत्ता की लालच वास्ते लोगों के साथ झूठे वादे, झूठे लारे नहीं लाए, विश्वासघात नहीं करा। इस बात का मान है कि किसी के साथ नाजायज धक्का नहीं किया, कोई झूठे केस नहीं बनाए, कोई करप्शन नहीं करी और इसका जरूर लोग साफ सुथरी सरकार चाहते हैं तो ऐसे लोगों का साथ जरूर देंगे।
ਸਿੱਧੂ ਅੱਜ ਰੈਲੀ ਦੇ ਵਿੱਚ ਸੰਬੋਧਨ ਕਰ ਰਹੇ ਸੀ ਤੇ ਉਹਨਾਂ ਨੇ ਐਲੀਗੇਸ਼ਨ ਕੀਤਾ ਕਿ ਪੱਚੀ ਪਚੱਤਰ ਦੀ ਪਹਿਲਾਂ ਗੇਮ ਚੱਲਦੀ ਸੀ, ਹੁਣ ਜਿਹੜੀ ਗੇਮ ਚੱਲਦੀ ਹੈ ਪੰਜਾਬ ਦੀ ਸਿਆਸਤ ਦੇ ਵਿੱਚ ਉਹ ਅੱਸੀ ਵੀਹ ਦੀ ਚੱਲਦੀ ਹੈ ਜੀ।
ਮੈਨੂੰ ਕਿਹੜੀ ਗੇਮ ਦਾ ਕੁਝ ਨਹੀਂ ਪਤਾ, ਦੋਨੋਂ ਇਕੱਠੇ ਹੋ ਗਏ ਨੇ, ਮਸੇਰੇ ਭਾਈ ਚੋਰ ਚੋਰ ਜਿਹੜਾ ਵੀ ਹੁੰਦਾ, ਹੁਣ ਤਾਂ ਦੋਨੋਂ ਇਕੱਠੇ ਨੇ, ਕੌਣ ਅੱਸੀ ਹੈ ਕੌਣ ਵੀ ਉਹੀ ਜਾਣਨ, ਅਸੀਂ ਤਾਂ ਉਹਦੇ ਵਿੱਚ
ਕਿ ਉਹਨਾਂ ਨੂੰ ਦੁਬਾਰਾ ਸ਼ਾਮਿਲ ਕੀਤਾ ਜਾਵੇ ਜਾਂ ਫਿਰ ਕੋਈ ਅੱਗੇ ਐਕਸ਼ਨ ਲਿਆ ਜਾਵੇ?
ਮੈਨੂੰ ਨਹੀਂ ਪਤਾ ਕਾਉਂਸਲਰਸ ਦੇ ਨਾਲ ਕੀ ਚੱਲ ਰਹੀ ਹੈ, ਲੇਕਿਨ ਇੱਥੇ ਪੂਰੇ ਬਠਿੰਡੇ 'ਚ ਹਾਹਾਕਾਰ ਬਣਿਆ ਕਿ ਇੱਕ ਕਮੇਟੀ ਤੋਂ ਐਨਓਸੀ ਕਿਸੇ ਨੂੰ ਨਹੀਂ ਮਿਲ ਰਹੀ ਹੈਗੀ, ਕਿਸੇ ਦੀ ਰਜਿਸਟਰੀ ਨਹੀਂ ਹੋ ਰਹੀ ਹੈ, ਸ਼ਰੇਆਮ ਪੈਸੇ ਮੰਗੇ ਜਾ ਰਹੇ ਨੇ ਤੇ ਜਿਹੜੇ ਵੱਡੇ ਇਸ਼ਤਿਹਾਰ ਕੀ ਭ੍ਰਿਸ਼ਟਾਚਾਰ ਖਤਮ ਹੋ ਗਿਆ ਤੇ ਸ਼ਰੇਆਮ ਭ੍ਰਿਸ਼ਟਾਚਾਰ ਹੋ ਰਿਹਾ ਹੈ, ਤਾਂ ਬਾਕੀ ਚੀਜ਼ਾਂ ਤਾਂ ਪਤਾ ਨਹੀਂ, ਲੇਕਿਨ ਆਹ ਲੋਕਾਂ।